ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Welcome to YouTube channel Malkeet Kachura. ਅੱਜ ਮੈਂ ਤੁਹਾਨੂੰ ਡਬਲ ਐਫ ਜੀ ਮੁਰਗੀ ਬਾਰੇ ਕੁਝ ਗੱਲਾਂ ਦੱਸਣਾ ਚਾਹੁੰਦਾ ਹਾਂ। ਅੱਜ ਗਰਮੀ ਤੋਂ ਮੁਰਗੀਆਂ ਨੂੰ ਰਾਹਤ ਮਿਲ ਰਹੀ ਹੈ, ਕਿਉਂਕਿ ਬਾਹਰ ਫਾਰਮ ਤੋਂ ਠੰਡਾ ਮੌਸਮ ਹੈ ਤੇ ਦੇਖੋ ਬਾਹਰ ਦੀਆਂ ਹਵਾਵਾਂ ਠੰਡੀਆਂ ਠੰਡੀਆਂ ਅੰਦਰ ਚੱਲ ਰਹੀਆਂ ਹਨ ਤੇ ਮੁਰਗਾ ਵੀ ਵਧੀਆ ਤਰੀਕੇ ਨਾਲ ਜੀਵਨ ਬਤੀਤ ਕਰ ਰਿਹਾ ਹੈ, ਖਾ ਪੀ ਰਿਹਾ ਹੈ, ਪਾਣੀ ਪੀ ਰਿਹਾ ਹੈ ਮੁਰਗਾ ਡਬਲ ਐਫ ਜੀ ਦੇਸੀ ਮੁਰਗਾ। ਖਾਸ ਕਰਕੇ ਇੱਕ ਗੱਲ ਦਾ ਇਹ ਧਿਆਨ ਦੇਣਾ ਚਾਹੀਦਾ ਹੈ, ਜਦੋਂ ਵੀ ਠੰਡਾ ਮੌਸਮ ਹੋ ਜਾਵੇ ਤਾਂ ਫੀਡਰ ਵਿੱਚ ਫੀਡ ਨਾ ਪਈ ਹੋਵੇ ਤਾਂ ਇਹ ਮੁਰਗੀਆਂ ਠੰਡੇ ਮੌਸਮ ਵਿੱਚ ਇੱਕ ਦੂਜੀ ਨੂੰ ਕੱਟਦੀਆਂ ਹਨ। ਤੇ ਪਿੱਛੋਂ ਦੇਖੋ, ਤੁਹਾਨੂੰ ਆ ਦਿਖਾ ਰਿਹਾ ਹਾਂ ਜਿੱਦਾਂ ਪਿੱਛੋਂ ਖੰਭ ਖਾ ਜਾਂਦੀਆਂ ਹਨ। ਕਈ ਮੁਰਗੀ ਪਾਲਣ ਕੈਲਸ਼ੀਅਮ ਪਾਉਂਦੇ ਹਨ, ਪਰ ਕੈਲਸ਼ੀਅਮ ਨਾਲ ਕੋਈ ਇਹਨਾਂ ਨੂੰ ਅਸਰ ਨਹੀਂ ਹੁੰਦਾ, ਪਰ ਇਹਨਾਂ ਨੂੰ ਫੀਡ ਦੀ ਜ਼ਰੂਰਤ ਹੁੰਦੀ ਹੈ ਤੇ ਜਾਂ ਕੋਈ ਇਹਨਾਂ ਨੂੰ ਲਾਲਚ ਲਾਉਣ ਲਈ ਕੋਈ ਪੱਠੇ ਵਗੈਰਾ ਪਾ ਦਿੱਤੇ ਜਾਂਦੇ ਹਨ। ਮੇਨ ਮੁੱਦਾ ਹੈ, ਠੰਡੇ ਮੌਸਮ ਵਿੱਚ ਇਹਨਾਂ ਮੁਰਗੀਆਂ ਦਾ ਸਮੇਂ-ਸਮੇਂ ਸਿਰ ਧਿਆਨ ਦੇਣਾ ਚਾਹੀਦਾ ਹੈ, ਤਾਂ ਜੋ ਇਹ ਮੁਰਗੀਆਂ ਕਿਸੇ ਨੂੰ ਇੱਕ ਮੁਰਗੀ ਕੱਟ ਨਾ ਸਕਣ। ਦੇਖੋ ਕਿੱਦਾਂ ਕੁੱਕੜ ਪਿੱਛੇ ਕੱਟ ਰਿਹਾ ਹੈ ਤੇ ਪਿੱਛੇ ਉਹ ਮੁਰਗਾ ਲੰਡਾ ਹੋ ਗਿਆ ਹੈ। ਠੰਡੇ ਮੌਸਮ ਵਿੱਚ ਮੁਰਗੀਆਂ ਇੱਕ ਦੂਜੇ ਨੂੰ ਕੱਟਦੀਆਂ ਹੀ ਹਨ ਤੇ ਜਦੋਂ ਜੇ ਕੱਟ ਵੀ ਲੈਣ ਮੁਰਗੀਆਂ ਤੇ ਪਿੱਛੇ ਮੁਰਗੀਆਂ ਨੂੰ ਜ਼ਖਮ ਹੋ ਜਾਂਦਾ ਹੈ ਤੇ ਕਾਲਾ ਤੇਲ ਆਉਂਦਾ ਹੈ ਜਾਂ ਕੇਲੇ ਵਾਲਾ ਤੇਲ ਆਉਂਦਾ ਹੈ, ਪਿੱਛੇ ਇਹਨਾਂ ਦੇ ਲਗਾ ਦਿੱਤਾ ਜਾਂਦਾ ਹੈ ਤਾਂ ਜੋ ਮੁਰਗੀਆਂ ਨੂੰ ਹੋਰ ਨਾ ਮੁਰਗਾ ਕੋਈ ਕੱਟੇ। ਅਤੇ ਜਾਂ ਇਹਨਾਂ ਕੱਟੀਆਂ ਹੋਈਆਂ ਮੁਰਗੀਆਂ ਨੂੰ, ਜਿਵੇਂ ਮੈਂ ਇੱਥੇ ਬੋਰੀਆਂ ਲਾਈਆਂ ਹੋਈਆਂ ਹਨ ਅਤੇ ਕੱਟੀ ਹੋਈ ਮੁਰਗੀ ਨੂੰ ਬੋਰੀ 'ਚ ਪਾ ਦਿੱਤਾ ਹੈ ਤਾਂ ਜੋ ਮੁਰਗੀਆਂ ਦੂਜੀਆਂ ਮੁਰਗੀਆਂ ਇਹਨੂੰ ਮੁਰਗੀ ਕੱਟੀ ਹੋਈ ਨੂੰ ਛੇੜ ਨਾ ਸਕਣ। ਆਹ ਦੇਖੋ, ਮੁਰਗੀ ਨੂੰ ਮੈਂ ਬੋਰੀ 'ਚ ਪਾਇਆ ਹੋਇਆ ਹੈ, ਕੱਟੀ ਮੁਰਗੀ ਨੂੰ, ਹੋਰ ਮੁਰਗੀਆਂ ਇਸ ਮੁਰਗੀਆਂ ਨੂੰ ਕੱਟ ਨਾ ਸਕਣ। ਜਿਹੜਾ ਮੁਰਗੀ ਪਾਲਣ ਦਾ ਜਿਹੜੇ ਵੀਰ ਦਾ ਵੱਡਾ ਕੰਮ ਹੈ, ਪਰ ਉਹ ਮੁਰਗੀਆਂ ਨੂੰ ਕਾਫੀ ਫੀਡ ਵਗੈਰਾ ਪਾਈ ਰੱਖਦਾ ਹੈ। ਜਿਹੜੇ ਕੋਈ ਵਿਚਾਰੇ ਮੁਰਗੀ ਪਾਲਣ ਗਰੀਬ ਬੰਦੇ ਦਾ ਕੰਮ ਹੈ, ਉਹ ਇੰਨੀ ਫੀਡ ਪੂਰੀ ਨਹੀਂ ਕਰ ਸਕਦਾ ਅਤੇ ਉਸ ਨੂੰ ਇਹ ਨੁਕਸਾਨ ਹੋ ਸਕਦਾ ਹੈ। ਕੱਟਣ ਕਾਰਨ ਜ਼ਿਆਦਾ ਨੁਕਸਾਨ ਹੋ ਸਕਦਾ ਹੈ। ਕੱਟਣ ਕਾਰਨ ਮੁਰਗੀਆਂ ਮਰ ਵੀ ਜਾਂਦੀਆਂ ਹਨ, ਤਾਂ ਹੀ ਉਹਨੂੰ ਵੱਡਾ ਨੁਕਸਾਨ ਹੋ ਸਕਦਾ ਹੈ। ਅਮੀਰ ਬੰਦੇ ਨੂੰ ਕੋਈ ਇਹਦਾ ਮੁਰਗੀਆਂ ਦਾ ਕੋਈ ਨੁਕਸਾਨ ਨਹੀਂ, ਕਿਉਂਕਿ ਉਹਦੇ ਕੋਲ ਮੁਰਗੀਆਂ ਨੂੰ ਖਵਾਉਣ ਲਈ ਫੀਡ ਕਾਫੀ ਮਾਤਰਾ ਵਿੱਚ ਹੁੰਦੀ ਹੈ ਅਤੇ ਉਹ ਫੀਡ 'ਤੇ ਹੀ ਪਾਲਦਾ ਹੈ। ਇਹ ਗੱਲ ਦਾ ਵੀਰੋ ਖਾਸ ਹੀ ਧਿਆਨ ਦੇਣਾ ਚਾਹੀਦਾ ਹੈ ਕਿ ਮੁਰਗੀ ਪਾਲਣ ਤੋਂ ਪਹਿਲਾਂ। ਅਤੇ ਜਾਂ ਇੱਕ ਹੋਰ ਤਰੀਕਾ ਹੈ, ਜਦੋਂ ਚੂਚਾ ਪੰਦਰਾਂ ਵੀਹ ਦਿਨ ਦਾ ਹੋ ਜਾਵੇ ਤਾਂ ਇਸ ਦੀ ਚੁੰਝ ਕਟਵਾ ਲਓ, ਤਾਂ ਹੀ ਤੁਹਾਡੀਆਂ ਮੁਰਗੀਆਂ ਬਚ ਸਕਦੀਆਂ ਹਨ, ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਦੇਖੋ ਜਿੱਦਾਂ ਆਹ ਦੇਖੋ, ਮੁਰਗੀ ਨੂੰ ਕੱਟਿਆ ਹੋਇਆ ਹੈ ਅਤੇ ਪਿੱਛੇ ਖੂਨ ਜਿਹਾ ਵਗ ਰਿਹਾ ਹੈ। ਹੋਰ ਵੀ ਮੁਰਗੀਆਂ ਇਸ 'ਤੇ ਚੁੰਘਾਂ ਮਾਰਨਗੀਆਂ ਅਤੇ ਇਸ ਨੂੰ ਜ਼ਿਆਦਾ ਘਾਇਲ ਕਰਨਗੀਆਂ ਅਤੇ ਸ਼ਾਮ ਤੱਕ ਇਹ ਮੁਰਗਾ ਆਪਣੇ ਆਪ ਹੀ ਮਰ ਜਾਵੇਗਾ। ਇਸ ਗੱਲ ਦਾ ਵੀਰੋ ਠੰਡੇ ਸਮੇਂ ਮੁਰਗੀ ਪਾਲਣ ਡਬਲ ਐਫ ਜੀ ਦਾ ਧਿਆਨ ਦੇਣਾ ਚਾਹੀਦਾ ਹੈ। ਇਸ ਤਰ੍ਹਾਂ ਹੀ ਤੁਸੀਂ ਆਪਣੀ ਆਮਦਨ 'ਚੋਂ ਵਾਧਾ ਲਿਆ ਸਕਦੇ ਹੋ।
ਇੱਕ ਦੂਜੀ ਗੱਲ ਇਹ ਹੈ ਵੀਰੋ, ਜੇ ਮੁਰਗਿਆਂ ਨੂੰ ਚੱਲ ਪਿੱਛੇ ਮੁਰਗੀਆਂ ਤਾਂ ਕੱਟ ਲੈਂਦੀਆਂ ਹਨ, ਪਰ ਜਿਹੜੇ ਲੈਣ ਵਾਲੇ ਫੇਰੀ ਵਾਲੇ ਆਉਂਦੇ ਹਨ, ਉਹ ਕਹਿੰਦੇ ਨੇ ਤੁਹਾਡਾ ਮੁਰਗਾ ਪਸੰਦ ਨਹੀਂ। ਪਰ ਮੁਰਗੀ ਪਾਲਣ ਵਾਲਾ ਵਿਚਾਰਾ ਕੀ ਕਰੇ? ਇੱਕ ਤਾਂ ਉਹਦੀਆਂ ਮੁਰਗੀਆਂ ਕੱਟ ਕੇ ਨੁਕਸਾਨ ਹੋਇਆ ਹੁੰਦਾ ਹੈ ਅਤੇ ਦੂਜਾ ਫੇਰੀ ਵਾਲੇ ਇੱਥੇ ਆ ਤੇ ਗੱਲਾਂ ਹੀ ਬੜੀਆਂ ਕਰਦੇ ਹਨ ਕਿ ਤੁਹਾਡੀਆਂ ਮੁਰਗੀਆਂ ਤਾਂ ਲੰਡੀਆਂ ਹਨ, ਤੁਹਾਡੀ ਮੁਰਗੀ ਨੂੰ ਬਿਮਾਰੀ ਹੈ। ਪਰ ਇਹ ਕੋਈ ਵੀਰੋ ਕੋਈ ਬਿਮਾਰੀ ਨਹੀਂ, ਇਹ ਆਪਣੇ ਆਪ ਹੀ ਖੰਭ ਖਾਂਦੀਆਂ ਹਨ, ਕਿਉਂਕਿ ਇਹਨਾਂ ਨੂੰ ਇੱਕ ਲਾਲਸਾ ਜਿਹੀ ਵੱਧ ਜਾਂਦੀ ਹੈ, ਉਹਦੇ ਕਾਰਨ ਇਹ ਮੁਰਗੀਆਂ ਇੱਕ ਦੂਜੇ ਦੇ ਖੰਭ ਖਾਂਦੀਆਂ ਹਨ। ਜੇ ਆਪਾਂ ਇਹਨਾਂ ਨੂੰ ਜ਼ਿਆਦਾ ਮਾਤਰਾ ਵਿੱਚ ਫੀਡ ਦੇਵਾਂਗੇ ਤਾਂ ਇਹ ਇੱਕ ਦੂਜੇ ਨੂੰ ਨਹੀਂ ਕੱਟਣਗੀਆਂ। ਕਈ ਫੀਡਾਂ ਵੀ ਚੰਗੇ ਤਰੀਕੇ ਦੇ ਆਉਂਦੀਆਂ ਹਨ, ਜਿਨ੍ਹਾਂ ਵਿੱਚ ਜ਼ਿਆਦਾ ਕੈਲਸ਼ੀਅਮ, ਜ਼ਿਆਦਾ ਵਿਟਾਮਿਨ ਹੁੰਦੇ ਹਨ, ਉਹ ਇਹਨਾਂ ਦੇ ਸਰੀਰ 'ਚ ਜਾਂਦੇ ਹਨ, ਇਹਨਾਂ ਦੇ ਸਰੀਰ ਦੀ ਸਮਰੱਥਾ ਬਣਾਈ ਰੱਖਦੇ ਹਨ। ਕਈ ਫੀਡਾਂ ਵੀ ਇਹੋ ਜਿਹੀ ਹੁੰਦੀਆਂ ਹਨ ਕਿ ਜਿਹੜੀਆਂ ਘੱਟ ਵਿਟਾਮਿਨ, ਘੱਟ ਕੈਲਸ਼ੀਅਮ ਹੁੰਦੇ ਹਨ, ਉਹ ਤਾਂ ਹੀ ਇਹ ਮੁਰਗੀਆਂ ਇੱਕ ਦੂਜੇ ਨੂੰ ਕੱਟ ਲੈਂਦੀਆਂ ਹਨ। ਇਸ ਗੱਲ ਦਾ ਵੀਰੋ ਮੁਰਗੀ ਪਾਲਣ ਨੂੰ ਧਿਆਨ ਦੇਣਾ ਚਾਹੀਦਾ ਹੈ ਠੰਡੇ ਵੇਲੇ, ਤਾਂ ਹੀ ਉਹ ਨੁਕਸਾਨ ਤੋਂ ਬਚ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।